ਤੇ ਬਹੁਤ ਸਤਿਕਾਰਯੋਗ ਗੁਰਦੇਵ ਖੋਖਰ ਜੀ, ਵੱਡੇ ਨਾਵਲਕਾਰ ਜਸਪਾਲ ਮਾਨਖੇੜਾ ਜੀ, ਸਾਡੀ ਛੋਟੀ ਭੈਣ ਅਮਰ ਕਲੇਰ, ਜਠੌਲ ਸਾਹਿਬ ਤੇ ਇਸ ਪ੍ਰੋਗਰਾਮ ਦੇ ਕੇਂਦਰ ਬਿੰਦੂ ਸੁਰਿੰਦਰਪ੍ਰੀਤ ਘਣੀਆ ਜੀ ਔਰ ਆਸ਼ੀਰਵਾਦ ਸੇਵਾ ਸੰਸਥਾ ਉੱਤਰ ਪ੍ਰਦੇਸ਼ ਦੇ ਨੁਮਾਇੰਦੇ ਜੀ ਕੇ ਤਿਵਾੜੀ ਜੀ ਔਰ ਮੇਰੇ ਸਾਹਮਣੇ ਇਸ ਪੰਡਾਲ ਵਿੱਚ ਇਕੱਤਰ ਆਪੋ ਆਪਣੇ ਖੇਤਰ ਦੇ ਦਿੱਗਜ, ਮੈਂ ਵਿਸ਼ੇਸ਼ ਤੌਰ ਤੇ ਘਣੀਆ ਸਾਹਿਬ ਨੂੰ ਅੱਜ ਦੇ ਇਸ ਮੁਕਾਮ ਤੇ ਪਹੁੰਚਣ ਤੇ ਬਹੁਤ ਸਾਰੀਆਂ ਮੁਬਾਰਕਾਂ ਪੇਸ਼ ਕਰਦਾ। ਜਿਵੇਂ ਸਾਡੇ ਸੀਨੀਅਰ ਮੀਤ ਪ੍ਰਧਾਨ ਰਘਵੀਰ ਸ਼ਰਮਾ ਜੀ ਟੀਚਰਸ ਹੋਮ ਵੱਲੋਂ ਵੀ ਬੋਲ ਕੇ ਗਏ ਨੇ, ਮੈਂ ਵੀ ਟੀਚਰਸ ਹੋਮ ਟਰਸਟ ਵੱਲੋਂ ਘਣੀਆ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਔਰ ਨਿੱਜੀ ਤੌਰ ਤੇ ਵੀ ਮੁਬਾਰਕਾਂ ਪੇਸ਼ ਕਰਦਾ ਹਾਂ। ਘਣੀਆ ਸਾਹਿਬ ਦੀ ਪਰਸਨੈਲਿਟੀ ਵਿੱਚ, ਘਣੀਆ ਸਾਹਿਬ ਦੇ ਵਿਅਕਤਿਤਵ ਵਿੱਚ ਔਰ ਘਣੀਆ ਸਾਹਿਬ ਨੂੰ ਸਕੂਲੀ ਪੜ੍ਹਾਈ ਤੋਂ ਲੈ ਕੇ ਇੱਥੋਂ ਤੱਕ ਪਹੁੰਚਣ ਦੇ ਵਿੱਚ ਮੇਰੇ ਪਿੰਡ ਦੀ ਮਿੱਟੀ ਦਾ ਬੜਾ ਯੋਗਦਾਨ ਹੈ। ਮੇਰੇ ਪਿੰਡ ਦੀ ਭੂਮੀ, ਜ਼ਰਖੇਜ਼ ਭੂਮੀ ਦੇ ਵਿੱਚੋਂ ਉਸ ਮਿੱਟੀ ਵਿੱਚ ਖੇਡਦਿਆਂ, ਉਸ ਮਿੱਟੀ ਦੇ ਗਰਾਊਂਡਾਂ ਦੇ ਵਿੱਚ ਭੱਜਦਿਆਂ ਘਣੀਆ ਸਾਹਿਬ ਨੇ ਜਿੱਥੇ ਆਪਣੀ ਗੇਮ ਬਾਰੇ, ਆਪਣੀ ਖੇਡ ਬਾਰੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ, ਉੱਥੇ ਹੀ ਉਸੇ ਮਿੱਟੀ ਦੇ ਵਿੱਚੋਂ ਹੀ ਸਾਹਿਤ ਦੀ ਗੁੜ੍ਹਤੀ ਲੈ ਕੇ ਅੱਜ ਤੱਕ ਲਗਾਤਾਰ ਇਸ ਸਫ਼ਰ ਤੇ ਚੱਲਦਿਆਂ ਸਾਹਿਤ ਦੇ ਖੇਤਰ ਵਿੱਚ ਵੀ ਆਪਣੀ ਬਹੁਤ ਵਧੀਆ ਜਗ੍ਹਾ ਬਣਾਈ ਹੈ। ਪਿੰਡ ਤੋਂ, ਇੱਕ ਪਛੜੇ ਹੋਏ ਪਿੰਡ ਤੋਂ ਉੱਠ ਕੇ, ਜਿਹਦੇ ਤੇ ਕੋਈ ਮੇਨ ਰੋਡ ਤੇ ਵੀ ਨਹੀਂ, ਸਾਡੇ ਪਿੰਡ ਲਿੰਕ ਰੋਡ ਦੇ ਉੱਤੇ ਨੇ, ਜਿੱਥੇ ਕੋਈ ਆਵਾਜਾਈ ਦੇ ਸਾਧਨ ਵੀ ਨਹੀਂ ਸਨ, ਔਰ ਉਹਨਾਂ ਪਿੰਡਾਂ ਦੇ ਵਿੱਚੋਂ ਉੱਠ ਕੇ ਇਸ ਸਮਾਜ ਦੇ ਵਿੱਚ, ਖੂਬਸੂਰਤ ਸਮਾਜ ਦੇ ਵਿੱਚ ਔਰ ਵੱਡੇ ਸਮਾਜ ਦੇ ਵਿੱਚ ਆ ਕੇ ਆਪਣੀ ਜਗ੍ਹਾ ਬਣਾਉਣੀ, ਆਪਣਾ ਸਫ਼ਰ ਹੈ ਜਿਹੜਾ ਜ਼ਿੰਦਗੀ ਦਾ, ਉਸ ਨੂੰ ਕਿਸੇ ਮੁਕਾਮ ਤੇ ਲੈ ਕੇ ਜਾਣਾ ਜਾਂ ਪੂਰੀ ਮਿਹਨਤ, ਪੂਰੀ ਮੁਸ਼ੱਕਤ ਨਾਲ ਇਸ ਪਾਸੇ ਵੱਲੋਂ ਆਉਣਾ ਕਿ ਅੱਜ ਸੁਰਿੰਦਰਪ੍ਰੀਤ ਘਣੀਆ ਦਾ ਸਾਹਿਤ ਦੇ ਖੇਤਰ ਵਿੱਚ, ਖੇਡਾਂ ਦੇ ਖੇਤਰ ਵਿੱਚ ਆਪਣਾ ਇੱਕ ਵੱਖਰਾ ਨਾਂ ਹੈ। ਔਰ ਇੱਥੋਂ ਤੱਕ ਹੀ ਨਹੀਂ, ਸੁਰਿੰਦਰਪ੍ਰੀਤ ਘਣੀਆ ਨੇ ਇਕੱਲੀ ਗਜ਼ਲ ਹੀ ਨਹੀਂ ਲਿਖੀ ਜਾਂ ਦੋ ਕਿਤਾਬਾਂ ਜਿਹੜੀਆਂ ਹਰਫਾਂ ਦੇ ਪੁਲ ਤੇ ਟੂਮਾ, ਉਹਨਾਂ ਦੀਆਂ ਦੋ ਕਿਤਾਬਾਂ ਨੇ। ਕੱਲੀਆਂ ਉਹ ਕਿਤਾਬਾਂ ਗਜ਼ਲਾਂ ਇਕੱਠੀਆਂ ਕਰਕੇ ਕਿਤਾਬਾਂ ਲਿਖ ਲੈਣਾ, ਇਹ ਵੀ ਬਹੁਤ ਵੱਡੀ ਗੱਲ ਹੈ। ਮਿਆਰੀ ਸਾਹਿਤ ਦੇਣਾ, ਮਿਆਰੀ ਗਜ਼ਲਾਂ ਲਿਖਣੀਆਂ ਔਰ ਉਹਨਾਂ ਗਜ਼ਲਾਂ, ਉਹਨਾਂ ਸਾਹਿਤ ਦੇ ਵਿੱਚ ਸਮਾਜ ਦੇ ਵਿੱਚ ਜੋ ਕੁਝ ਵਾਪਰਦਾ ਹੈ, ਚੰਗਾ ਮਾੜਾ, ਉਸ ਨੂੰ ਆਪਣੀ ਸੰਵੇਦਨਸ਼ੀਲ ਅੱਖ ਨਾਲ, ਉਸ ਨੂੰ ਆਪਣੇ ਵਧੀਆ ਹਿਰਦੇ ਨਾਲ ਲਿਖ ਲੈਣਾ, ਕਲਮ ਤੇ ਲੈ ਕੇ ਉਸ ਨੂੰ ਆਪਣੇ ਵਰਕਿਆਂ ਤੇ ਲੈ ਕੇ ਆਉਣਾ ਔਰ ਉਹ ਗਜ਼ਲਾਂ ਸਾਡੇ ਸਾਰਿਆਂ ਦੇ ਮਨਾਂ ਉੱਤੇ ਰਾਜ ਕਰਦੀਆਂ ਨੇ, ਇਹ ਬਹੁਤ ਵੱਡੀਆਂ ਪ੍ਰਾਪਤੀਆਂ ਨੇ ਸੁਰਿੰਦਰਪ੍ਰੀਤ ਘਣੀਆਂ ਦੀਆਂ। ਔਰ ਇਸ ਤੋਂ ਇਲਾਵਾ ਵੀ ਇਹਨਾਂ ਬਾਰੇ ਬੜਾ ਕੁਝ ਬੋਲਿਆ ਜਾ ਸਕਦਾ ਹੈ ਸਪੋਰਟਸ ਦੇ ਖੇਤਰ ਵਿੱਚ, ਜਿਵੇਂ ਸ਼ਰਮਾ ਜੀ ਦੱਸ ਕੇ ਗਏ ਨੇ, ਔਰ ਇਸ ਤੋਂ ਇਲਾਵਾ ਦੋਸਤੀ ਵਾਲੇ ਖੇਤਰ ਵਿੱਚ ਜਾਂ ਅਧਿਆਪਕ ਜਥੇਬੰਦੀਆਂ ਵਿੱਚ ਕੰਮ ਕਰਦਿਆਂ ਵੱਖ-ਵੱਖ ਲਹਿਰਾਂ ਨਾਲ, ਵੱਖ-ਵੱਖ ਜਥੇਬੰਦੀਆਂ ਨਾਲ ਜੁੜ ਕੇ ਆਪਣੀ ਲੇਖਣੀ ਦੇ ਵਿੱਚ ਹੋਰ ਪਰਪੱਕਤਾ ਤੇ ਨਿਖਾਰ ਲੈ ਕੇ ਆਉਣਾ, ਇਹ ਘਣੀਆਂ ਸਾਹਿਬ ਦੀ ਹਿੱਸੇ ਆਇਆ ਔਰ ਉਹਨਾਂ ਨੇ ਬਾਕਮਾਲ ਜਿਹੜੀਆਂ ਗਜ਼ਲਾਂ ਸਾਡੇ ਰੂਬਰੂ ਕੀਤੀਆਂ ਨੇ। ਔਰ ਮੈਨੂੰ ਸਾਨੂੰ ਇਸ ਗੱਲ ਦਾ ਵੀ ਫਖਰ ਹੈ ਕਿ ਸੁਰਿੰਦਰਪ੍ਰੀਤ ਘਣੀਆਂ ਸਾਡੇ ਬਹੁਤ ਪ੍ਰਸਿੱਧ ਗਜ਼ਲਗੋ ਦੀਪਕ ਜੈਤੋਈ ਸਕੂਲ ਦੇ ਵਿਦਿਆਰਥੀ ਨੇ ਔਰ ਉਸ ਸਕੂਲ ਦੇ ਵਿੱਚੋਂ ਹੋਰ ਅਨੇਕਾਂ ਵਿਦਿਆਰਥੀ ਸਿਖਾਂਦਰੂ ਹੋ ਕੇ ਅਨੇਕ ਅਨੇਕਾਂ ਵਿਦਿਆਰਥੀ ਜਿਹੜੇ ਉਹ ਗਜ਼ਲ ਦੇ ਮਾਸਟਰ ਬਣ ਕੇ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਔਰ ਸੁਰਿੰਦਰਪ੍ਰੀਤ ਘਣੀਆਂ ਵੀ ਉੱਥੋਂ ਆਪਣੀ ਸਾਹਿਤਕ ਸਫ਼ਰ ਸ਼ੁਰੂ ਕਰਦਾ ਹੋਇਆ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ ਵੀ ਆਪਣੀ ਜਿਹੜੀ ਉਹ ਕਦਮਾਂ ਦੇ ਚਿੰਨ੍ਹ ਹੈ ਉਹ ਛੱਡਦਾ ਹੈ। ਔਰ ਸਾਹਿਤਕ ਸਰਗਰਮੀਆਂ ਵਿੱਚ ਕੰਮ ਕਰਦਿਆਂ, ਸਾਹਿਤ ਸਭਾਵਾਂ ਵਿੱਚ ਕੰਮ ਕਰਦਿਆਂ ਉਹ ਇੱਥੋਂ ਬਠਿੰਡੇ ਤੋਂ ਉੱਠ ਕੇ, ਘਣੀਏ ਤੋਂ ਉੱਠ ਕੇ ਲੁਧਿਆਣਾ, ਜਲੰਧਰ ਤੱਕ ਜਾਂ ਪੰਜਾਬ ਤੱਕ ਵੀ ਆਪਣਾ ਸਫ਼ਰ ਤੈਅ ਕਰਦਾ ਹੈ ਔਰ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਵੱਡੇ ਅਹੁਦਿਆਂ ਤੇ ਕੰਮ ਕਰਕੇ ਉਹਨਾਂ ਨੇ ਸਾਹਿਤ ਦੀ ਸੇਵਾ ਹਰ ਬੜੇ ਠਰਮੇ ਨਾਲ ਔਰ ਬੜੇ ਤਰੀਕੇ ਨਾਲ ਉਹ ਕਰਦੇ ਰਹੇ ਨੇ। ਹੁਣ ਵੀ ਉਮੀਦ ਹੈ ਕਿ ਉਹਨਾਂ ਦੀ ਜਿਹੜੀ ਅਗਲੀ ਕਿਤਾਬ ਆਏਗੀ ਉਹ ਵੀ ਸਮਾਜ ਵਿੱਚ ਵਾਪਰਦੇ ਕਿਸ ਤਰ੍ਹਾਂ ਦੇ ਕਾਂਡ ਨੇ, ਸਮਾਜ ਦਾ ਕਿਸ ਤਰ੍ਹਾਂ ਦਾ ਹਾਲ ਹੈ ਔਰ ਸਮਾਜਿਕ ਤੌਰ ਤੇ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ, ਉਹਨਾਂ ਘਟਨਾਵਾਂ ਦੇ ਰੂਬਰੂ ਹੋ ਕੇ ਘਣੀਆਂ ਸਾਹਿਬ ਆਪਣੀਆਂ ਅਗਲੀਆਂ ਗਜ਼ਲਾਂ ਦੇ ਵਿੱਚ ਪੂਰੇ ਪੰਜਾਬ ਔਰ ਪੂਰੇ ਦੇਸ਼ ਦੀ ਜਿਹੜੀ ਅਰਥ ਵਿਵਸਥਾ ਹੈ, ਰਾਜਨੀਤਿਕ ਵਿਵਸਥਾ ਹੈ ਔਰ ਹੋਰ ਇਸ ਤਰ੍ਹਾਂ ਦੀਆਂ ਅਲਾਮਤਾਂ ਸਾਡੇ ਇਸ ਦੇਸ਼ ਵਿੱਚ ਪਈਆਂ, ਉਹਨਾਂ ਨੂੰ ਲੈ ਕੇ ਸਾਡੇ ਰੂਬਰੂ ਹੋਣਗੇ। ਮੈਂ ਟੀਚਰਸ ਹੋਮ ਟਰਸਟ ਵੱਲੋਂ ਵੀ ਔਰ ਆਪਣੇ ਤੌਰ ਤੇ, ਨਿੱਜੀ ਤੌਰ ਤੇ ਵੀ ਅੱਜ ਦੇ ਇਸ ਘਣੀਆਂ ਸਾਹਿਬ ਦੇ ਸਨਮਾਨ ਸਮਾਰੋਹ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਪੇਸ਼ ਕਰਦਾ ਔਰ ਉਮੀਦ ਕਰਦਾ ਕਿ ਘਣੀਆਂ ਸਾਹਿਬ ਇੱਥੇ ਹੀ ਨਹੀਂ ਠਹਿਰਨਗੇ, ਆਪਣਾ ਨਾਂ ਔਰ ਮਕਾਮ ਹੋਰ ਬਣਾਉਣ ਦਾ ਯਤਨ ਵੀ ਕਰਨਗੇ।